10 Activa ਪਹਿਲੇ ਇਨਾਮ ਦੇ ਵਿੱਚ।
ਠੀਕ ਹੈ।
ਇਹ ਆਪਾਂ ਕੱਢ ਦਾਂਗੇ 31 ਜੁਲਾਈ ਨੂੰ। ਦੇਖੋ, ਇਮਾਨਦਾਰੀ ਨਾਲ ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਦਾ ਨਾਮ ਲੈ ਕੇ ਪਹਿਲੇ ਡਰਾ ਤੋਂ ਚੱਲੇ ਸੀ, ਹੁਣ ਤੱਕ ਉਵੇਂ ਹੀ ਚੱਲਾਂਗੇ ਵੀ ਹੇਰਾ ਫੇਰੀ ਨਾ ਸਾਡੇ ਤੋਂ ਹੋਈ ਹੈ, ਨਾ ਅਸੀਂ ਕਰਨੀ ਹੈ, ਨਾ ਸਾਨੂੰ ਆਦਤ ਹੈ। ਤੇ ਆਪਣਾ ਕੂਪਨ ਰਿਸ਼ਤੇਦਾਰ ਦਾ, ਕਿਸੇ ਪਿੰਡ ਦੇ ਬੰਦੇ ਦਾ, ਕੋਈ ਜਾਣ ਪਛਾਣ ਵਾਲਾ ਸਾਡਾ ਕੋਈ ਵੀ ਮੈਂਬਰ ਹੈ, ਉਹਦਾ ਕੂਪਨ ਨਹੀਂ ਹੋਊਗਾ ਕਿਸੇ ਦਾ ਵੀ। ਇਹ ਗੱਲ
ਯਾਰ, ਤੁਹਾਡਾ ਆਪਦਾ ਡਰਾ ਤੇ ਤੁਹਾਡੇ 'ਚ ਹੀ ਨਿਕਲਣਾ ਹੈ।
ਬਿਲਕੁਲ ਵੀਰੇ, 9501292830, ਇਹ ਨੰਬਰ ਦੇ ਉੱਪਰ ਤੁਸੀਂ ਹੈਲੋ ਲਿਖ ਕੇ ਭੇਜਣਾ ਹੈ।
ਹਾਂਜੀ।
ਸਕੈਨਰ ਆ ਜਾਊਗਾ, ਸਕੈਨਰ ਤੋਂ ਬਾਅਦ ਤੁਸੀਂ ਪੇਮੈਂਟ ਦਾ ਸਕਰੀਨਸ਼ਾਟ ਭੇਜ ਦੇਣਾ।
ਹਾਂਜੀ।
ਪੇਮੈਂਟ ਪਾ ਕੇ ਤੁਹਾਨੂੰ WhatsApp ਦਾ ਗਰੁੱਪ ਆ ਜਾਊਗਾ, ਉਹਨੂੰ ਜਰੂਰ ਜੁਆਇਨ ਕਰ ਲਿਓ। ਤੁਸੀਂ ਆਓ ਨਾ ਆਓ, ਤੁਹਾਡੇ ਕੋਲ ਘਰੇ ਲਾਈਵ ਚੱਲੂ ਡਰਾ ਸਾਰਾ, ਤੁਸੀਂ ਫੈਮਿਲੀ ਸਮੇਤ ਘਰੇ ਬਹਿ ਕੇ ਦੇਖ ਸਕਦੇ ਹੋ।
ਠੀਕ ਹੈ। ਤੇ ਬਾਈ ਹਰਵਿੰਦਰ ਨੇ ਮਿੱਤਰੋ ਰਾਜਸਥਾਨ ਦੇ ਵਿੱਚ ਵੱਡਾ ਧਮਾਕਾ ਕਰਤਾ। ਹਰਵਿੰਦਰ, ਕੀ ਰੱਖਤਾ ਐਤਕੀ?
ਐਤਕੀ ਬਾਈ ਪਹਿਲਾਂ ਜਿਵੇਂ ਆਪਾਂ ਬਰੀਜ਼ਾ ਕੱਢੀਆਂ ਹਨਾ, ਜੰਮੂ ਕਸ਼ਮੀਰ ਗਈ, ਤੁਸੀਂ ਦੇਖਿਆ ਸਾਰਿਆਂ ਨੇ ਕਿ ਗਰੀਬ ਪਰਿਵਾਰ ਦੇ ਵਿੱਚ ਵਿਚਾਰੇ ਦਾ ਕਿਸਮਤ ਬਦਲ ਗਈ। ਫੇਰ ਆਪਣੀ ਬਰੀਜ਼ਾ ਖੰਨੇ ਗਈ ਹਨਾ, ਤੇ ਓਪਨ ਜੀਪ ਸੀਗੀ ਰੱਖੀ ਹੋਈ, ਬਾਈ ਕੁਲਵਿੰਦਰ ਨੇ ਡੱਬਵਾਲੀ ਟੌਪ ਦਾ ਕੰਮ ਕਰਦਾ, ਉਹ ਤੋਂ ਤਿਆਰ ਕਰਵਾਈ ਸੀ ਰੀਝਾਂ ਨਾਲ, ਉਹ ਗਈ ਆਪਣੀ ਹਰੀਕੇ ਪੱਤਣ ਹਨਾ।
ਠੀਕ ਹੈ।
ਤੇ ਫਿਰ ਪਿੱਛੋਂ ਆਪਾਂ Activa ਵਾਲੇ ਰੱਖੇ ਗਰੁੱਪਾਂ ਗਰੁੱਪਾਂ ਦੇ ਵਿੱਚੋਂ 40 Activa, ਚਾਰ ਬੁਲਟ, CT 100, Splendor, ਤਕਰੀਬਨ 40 ਪੀਸ ਮੈਂ ਇੱਕ ਮਹੀਨੇ ਦੇ ਵਿੱਚ ਕੱਢਤੇ ਸੀਗੇ ਮਿੱਤਰੋ, ਕੱਲੇ ਗਰੁੱਪਾਂ ਦੇ ਵਿੱਚੋਂ। ਤੇ ਹੁਣ ਇਹ ਰੱਖਿਆ 10 ਪੀਸ Activa ਦੇ।
ਠੀਕ ਹੈ।
ਤੇ ਨਾਲ Splendor।
ਠੀਕ ਹੈ।
ਇਹ Splendor ਹੈ ਜਿਹੜਾ, ਇਹ ਮਿੰਨੀ ਡਰਾ ਦੇ ਵਿੱਚ ਵੀਰੇ ਉਹ ਕੱਢਿਆ ਜਾਊਗਾ।
ਠੀਕ ਹੈ।
ਇਹ ਮਿੰਨੀ ਡਰਾ ਆਪਾਂ 20 ਜੁਲਾਈ ਨੂੰ ਕੱਢ ਦਾਂਗੇ।
ਹਾਂਜੀ।
ਇਹ ਜਿਹੜਾ ਵੱਡਾ ਡਰਾ ਹੈ 10 Activa ਪਹਿਲੇ ਇਨਾਮ ਦੇ ਵਿੱਚ, ਇਹ ਆਪਾਂ ਕੱਢ ਦਾਂਗੇ 31 ਜੁਲਾਈ ਨੂੰ।
ਠੀਕ ਹੈ। ਇਹ ਤਾਂ ਫਿਰ ਕਲਰ ਵਾਲੀਆਂ ਚੁਆਇਸਾਂ ਹੀ ਮੁਕਾ ਦੀਆਂ। ਇਧਰ ਬਾਈ ਹਰਵਿੰਦਰ ਕਹਿੰਦਾ 10 Activa ਦੇਣੀਆਂ, ਚੁਆਇਸ ਵਾਲਾ ਜਿਹੜਾ ਮਰਜ਼ੀ ਲੈ ਜਾਓ।
ਜਿਹੜਾ ਰੰਗ ਮਰਜ਼ੀ ਲੈ ਜਿਓ। ਸੁਣੋ ਗੱਲ, 100 ਰੁਪਏ ਦਾ ਇੱਕ ਕੂਪਨ, ਸਿਰਫ 100 ਰੁਪਏ ਦਾ।
100 ਰੁਪਏ ਦਾ।
ਰੇਟ ਹੀ ਜਮਾਂ ਥੱਲੇ ਲਾਤਾ ਵੀ ਬੰਦੇ ਬਹੁਤ ਗੈਪ ਪੈ ਗਿਆ। ਜੇ ਹੁਣ ਪੰਜਾਬ ਨੂੰ ਛੱਡ ਕੇ ਰਾਜਸਥਾਨ 'ਚ ਗਏ ਆ ਤਾਂ ਆਫਰ ਦਈਏ ਹਨਾ, ਵੀ ਫਾਇਦਾ ਹੋਵੇ। 100 ਰੁਪਏ ਦਾ ਇੱਕ ਕੂਪਨ ਹੈ।
ਹਾਂਜੀ।
500 ਦੇ ਮਿੱਤਰੋ ਤਿੰਨ ਕੂਪਨ ਨੇ।
ਹਾਂਜੀ।
ਸੌਰੀ, 500 ਦੇ, ਸੌਰੀ, ਅੱਠ ਕੂਪਨ ਨੇ।
ਹਾਂਜੀ।
100 ਰੁਪਏ ਦਾ ਇੱਕ, 500 ਦੇ ਅੱਠ ਕੂਪਨ ਨੇ। ਜਿਹੜੇ ਆਪਣੇ ਅੱਠ ਕੂਪਨ ਤੁਸੀਂ ਲਓਗੇ 500 ਦੇ, ਉਹਦੇ ਨਾਲ ਤੁਹਾਨੂੰ Splendor ਦਾ ਮਿੰਨੀ ਡਰਾ ਦਾ ਮਿਲ ਜੂਗਾ।
ਠੀਕ ਹੈ।
100, 200, 300, 400 ਦਾ ਕੱਲਾ Activa ਦੇ ਮਿਲੂ 400 ਤੱਕ। ਜੇ 500 ਦੇ ਲੈਂਦੇ ਹੋ ਤੇ ਇਹਦਾ ਮਿੰਨੀ ਡਰਾ ਦਾ ਜਿਹੜਾ 20 ਜੁਲਾਈ ਨੂੰ ਨਿਕਲਣਾ, ਇਹ ਵੀ ਤੁਹਾਨੂੰ ਮੌਕਾ ਮਿਲ ਸਕਦਾ ਹੈ।
ਠੀਕ ਹੈ।
ਤੇ ਜੇ 1000 ਰੁਪਏ ਦੇ ਕੋਈ ਮੇਰਾ ਵੀਰ ਲੈਂਦਾ ਹੈ ਤਾਂ 18 ਕੂਪਨ ਮਿਲ ਜਾਣਗੇ, ਦੋ ਮਿੰਨੀ ਡਰਾ ਦੇ ਮਿਲ ਜਾਣਗੇ। ਜੇ ਤੁਸੀਂ 2000 ਦੇ ਕੂਪਨ ਲੈਂਦੇ ਹੋ ਤਾਂ ਤੁਹਾਨੂੰ ਕੂਪਨ ਹੋ ਜਾਣਗੇ Activa ਵਾਲੇ 40 ਤੇ ਚਾਰ ਮਿੰਨੀ ਡਰਾ ਦੇ, ਚਾਰ Splendor ਦੇ ਮਿਲ ਜਾਣਗੇ।
ਠੀਕ ਹੈ।
95, ਨੰਬਰ ਦਿਖਾ ਪਹਿਲਾਂ, 9501292830, ਇਹ ਨੰਬਰ ਦੇ ਉੱਪਰ ਤੁਸੀਂ ਹੈਲੋ ਲਿਖ ਕੇ ਭੇਜਣਾ ਹੈ।
ਹਾਂਜੀ।
ਸਕੈਨਰ ਆ ਜਾਊਗਾ, ਸਕੈਨਰ ਤੋਂ ਬਾਅਦ ਤੁਸੀਂ ਪੇਮੈਂਟ ਦਾ ਸਕਰੀਨਸ਼ਾਟ ਭੇਜ ਦੇਣਾ।
ਹਾਂਜੀ।
ਪੇਮੈਂਟ ਪਾ ਕੇ ਤੁਹਾਨੂੰ WhatsApp ਦਾ ਗਰੁੱਪ ਆ ਜਾਊਗਾ, ਉਹਨੂੰ ਜਰੂਰ ਜੁਆਇਨ ਕਰ ਲਿਓ। ਤੁਸੀਂ ਆਓ ਨਾ ਆਓ, ਤੁਹਾਡੇ ਕੋਲ ਘਰੇ ਲਾਈਵ ਚੱਲੂ ਡਰਾ ਸਾਰਾ, ਤੁਸੀਂ ਫੈਮਿਲੀ ਸਮੇਤ ਘਰੇ ਬਹਿ ਕੇ ਦੇਖ ਸਕਦੇ ਹੋ।
ਠੀਕ ਹੈ।
ਨੀਚੇ ਵਾਲਾ ਨੰਬਰ ਇਨਕੁਆਰੀ ਨੰਬਰ, ਇਹ ਨੰਬਰ ਤੇ ਕੱਲਾ ਤੁਸੀਂ WhatsApp ਤੇ ਹੈਲੋ ਭੇਜਣਾ ਹੈ। ਆ ਨੀਚੇ ਵਾਲਾ 98777 25404।
ਠੀਕ ਹੈ।
ਇਹ ਨੰਬਰ ਦੇ ਉੱਪਰ ਬਾਈ ਜੀ ਤੁਸੀਂ ਗੱਲ ਪੁੱਛਣੀ ਹੈ, ਕੋਈ ਸੁਝਾਅ ਹੈ ਤੁਹਾਡਾ ਵੀ ਅੱਗੋਂ ਡਰਾ 'ਚ ਕੀ ਕਰੋ ਜਾਂ ਇਹਦੇ 'ਚ ਕੀ ਕਮੀ ਹੈ, ਉਹ ਸੁਝਾਅ ਜ਼ਰੂਰ ਦੇਣਾ ਕਿ ਦੇਖੋ, ਇਮਾਨਦਾਰੀ ਨਾਲ ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਦਾ ਨਾਮ ਲੈ ਕੇ ਪਹਿਲੇ ਡਰਾ ਤੋਂ ਚੱਲੇ ਸੀ, ਹੁਣ ਤੱਕ ਉਵੇਂ ਹੀ ਚੱਲਾਂਗੇ ਵੀ ਹੇਰਾ ਫੇਰੀ ਨਾ ਸਾਡੇ ਤੋਂ ਹੋਈ ਹੈ, ਨਾ ਅਸੀਂ ਕਰਨੀ ਹੈ, ਨਾ ਸਾਨੂੰ ਆਦਤ ਹੈ। ਤੁਸੀਂ ਸੁਝਾਅ ਦਿਓ, ਜੇ ਕੋਈ ਕਈ ਵਾਰੀ ਕਮੀ ਰਹਿ ਜਾਂਦੀ ਹੈ, ਕੋਈ ਕਮੀ ਤੁਹਾਨੂੰ ਦਿਖਦੀ ਹੈ, ਜ਼ਰੂਰ ਸੁਝਾਅ ਦਿਓ। ਤੇ ਮਿੱਤਰੋ, 10 Activa 11ਵਾਂ Splendor, ਇੱਕ ਬਰੀਜਾ ਰੱਖ ਸਕਦਾ ਸੀ ਮੈਂ ਇੰਨੇ ਨਾਲ, ਪਰ ਮੈਂ ਸੋਚਿਆ ਬਰੀਜਾ ਇੱਕ ਘਰ ਚਲੀ ਜਾਓ, ਇੱਥੇ 11 ਘਰ ਖੁਸ਼ ਇਹ ਹੋਣਗੇ।
ਹਾਂਜੀ, ਠੀਕ ਹੈ।
ਤੇ 25 ਇਨਾਮ ਨੇ, ਫਰਿੱਜ ਨਿਕਲ ਗਈ, ਵਾਸ਼ਿੰਗ ਮਸ਼ੀਨ, ਹੋਰ ਕੋਈ ਵੀ ਚੀਜ਼ ਨਿਕਲ ਗਈ।
ਤੇ ਇਹ ਵੀ ਕੰਪਨੀ ਦੇ ਹੋਣਗੇ?
ਇਹ ਵੀਰੇ ਕੰਪਨੀ ਦੇ ਹੋਣਗੇ, ਬ੍ਰਾਂਡ ਦੇ। ਇਹ ਨਹੀਂ ਹੋਊਗਾ ਵੀ ਅਗਲਾ ਨਿਕਲ ਗਿਆ ਬਾਈ ਧੱਕ ਦੋ, ਬਾਅਦ ਚ ਕੋਈ ਨਹੀਂ ਪੁੱਛਦਾ ਨਾ।
ਠੀਕ ਹੈ।
ਬਿਲਕੁਲ ਤੁਹਾਨੂੰ ਕੰਪਨੀ ਦਾ ਸਮਾਨ ਸਾਰਾ ਮਿਲੂਗਾ। 25 ਇਨਾਮ ਨੇ ਟੋਟਲ, 100 ਰੁਪਏ ਦੀ ਪਰਚੀ।
ਤੇ ਹਰਵਿੰਦਰ, ਇਹਦੇ ਚ ਆਪਣਾ ਆਪ ਦਾ ਕੂਪਨ ਜਾਂ ਕਿਸੇ ਰਿਸ਼ਤੇਦਾਰ ਦਾ ਟਿਕਟ?
ਵੀਰੇ ਆਪਣਾ ਕੂਪਨ, ਰਿਸ਼ਤੇਦਾਰ ਦਾ, ਕਿਸੇ ਪਿੰਡ ਦੇ ਬੰਦੇ ਦਾ, ਕੋਈ ਜਾਣ ਪਛਾਣ ਵਾਲਾ ਸਾਡਾ ਕੋਈ ਵੀ ਮੈਂਬਰ ਹੈ, ਉਹਦਾ ਕੂਪਨ ਨਹੀਂ ਹੋਊਗਾ ਕਿਸੇ ਦਾ ਵੀ।
ਠੀਕ ਹੈ, ਠੀਕ ਹੈ,
ਇਹ ਗੱਲ ਤੁਸੀਂ ਨੋਟ ਕਰਿਓ, ਨਾ ਪਹਿਲੇ ਸਾਡੇ ਡਰਾਵਾਂ ਦੇ ਵਿੱਚ ਕਿਸੇ ਦਾ ਕੂਪਨ ਪਿਆ, ਨਾ ਇਹ ਡਰਾ ਦੇ ਵਿੱਚ ਕਿਸੇ ਵੀ ਜਾਣੇ ਪਛਾਣੇ ਦਾ ਕੂਪਨ ਪਊਗਾ।
ਠੀਕ ਹੈ, ਠੀਕ ਹੈ।
ਰਾਜਸਥਾਨ ਦੇ ਵਿੱਚ ਹੀ ਕੱਢਿਆ ਜਾਊਗਾ। ਪੰਜਾਬ ਦੇ ਬਾਹਰ ਦੇ ਕੋਈ ਵੀ ਮੈਂਬਰ ਨਾਲ ਜੁੜਦਾ ਹੈ, ਆਪਣੇ ਇੰਡੀਆ ਚੋਂ ਕਿਤੋਂ ਵੀ ਜੁੜਦਾ, ਲਾਈਵ ਘਰੇ ਬਹਿ ਕੇ ਫੈਸਿਲਿਟੀ ਕਰੀ ਹੈ। ਗਰੁੱਪ ਇਸੇ ਕਰਕੇ ਤੁਹਾਨੂੰ ਨਾਲ ਭੇਜਾਂਗੇ, ਤੁਸੀਂ ਜੁਆਇਨ ਕਰ ਲਓਗੇ।
ਹਾਂਜੀ,
ਤੁਸੀਂ ਘਰੇ ਬੈਠੇ ਕਿਤੇ ਵੀ ਬੈਠੇ ਹੋ, ਤੁਸੀਂ ਘਰੇ ਬੈਠੇ ਲਾਈਵ ਤੁਹਾਡੇ ਕੋਲੇ ਪਹੁੰਚੂਗਾ।
ਠੀਕ। ਕਿੰਨੀ ਤਰੀਕ ਨੂੰ ਨਿਕਲਣਾ ਜੀ ਇਹ ਮੀਟਰ?
ਇਹ ਵੀਰੇ 20 ਜੁਲਾਈ ਨੂੰ ਆਪਾਂ Splendor ਕੱਢ ਦਾਂਗੇ ਮਿੰਨੀ ਡਰਾ ਵਾਲਾ, ਇਹ ਫ੍ਰੀ ਦੇ ਵਿੱਚ ਹੀ ਹੈ ਜਮਾ।
ਹਾਂਜੀ, ਠੀਕ ਹੈ।
500 ਦੇ ਕੂਪਨ ਦੇ ਨਾਲ ਇੱਕ ਇਹਦਾ ਫ੍ਰੀ ਚ ਹੈ ਕੂਪਨ।
ਹਾਂਜੀ,
ਤੇ ਇਹ ਬਾਈ ਜੀ ਜਿਹੜਾ ਵੱਡਾ ਇਨਾਮ ਹੈ, ਇਹ 20 ਜੁਲਾਈ ਨੂੰ ਕੱਢ ਦਾਂਗੇ। ਆ ਬਸ 20 ਆ ਗਈ ਅਗਲੀ, ਆ ਵੀਰੇ 31 ਨੂੰ ਕੱਢ ਦਾਂਗੇ।
ਹਾਂਜੀ, ਠੀਕ ਹੈ। ਇਹ 31 ਦੀ।
ਤੇ ਵਿੱਚ ਕਲਿੱਪ ਲਾਵਾਂਗੇ ਵੀਡੀਓ ਦੇ, ਜਿਹੜੇ ਪਿੱਛੇ 10-10 Activa ਦਿੱਤੀਆਂ ਨੇ, ਉਹਨਾਂ ਦੇ ਚਿਹਰੇ ਕਿਵੇਂ ਹੱਸਦੇ ਗਏ ਉਹ ਮੈਂਬਰਾਂ ਦੇ।
ਠੀਕ ਹੈ, ਠੀਕ ਹੈ। ਆਹ ਉੱਪਰ ਮਿੱਤਰੋ ਜਿਹੜੀ ਤੁਸੀਂ ਕਲਿੱਪ ਦੇਖੀ ਜਾਂਦੇ ਹੋ, ਇਹ ਤੋਂ ਪਹਿਲਾਂ ਬਾਈ ਹਰਵਿੰਦਰ 10-10 ਸਕੂਟਰੀਆਂ ਇਕੱਠੀਆਂ ਦੇ ਚੁੱਕਿਆ।
ਦੇ ਚੁੱਕੇ ਆ ਵੀਰੇ 10-10 ਇਕੱਠੀਆਂ। ਤੇ ਇਹ ਤਕਰੀਬਨ ਜ਼ਿਆਦਾ ਨਹੀਂ ਤਾਂ 30 Activa ਹੋਣਗੀਆਂ, 4 ਬੁਲਟ, CT 100, Splendor ਵੀ ਪਤਾ ਹੀ ਨਹੀਂ, ਇੱਕ ਖੁਸ਼ੀ ਹੁੰਦੀ ਆ ਦਿਲ ਨੂੰ।
ਠੀਕ ਹੈ,
ਇਹ ਵੀ ਜਿਗਰਾ ਚਾਹੀਦਾ ਹੁੰਦਾ ਵੀ ਪੈਸੇ ਆਏ ਹੋਏ ਕੱਢ ਕੇ ਕਿਸੇ ਨੂੰ ਕਰਨਾ, ਪਰ ਅਸੀਂ ਕਦੀ ਹੇਰਾਫੇਰੀ ਨਹੀਂ ਕਰੀ, ਉਹ ਪਰਮਾਤਮਾ ਤੋਂ ਡਰ ਕੇ ਇਮਾਨਦਾਰੀ ਨਾਲ ਚੱਲੇ ਹਾਂ।
ਠੀਕ ਹੈ।
ਤੇ ਰਾਜਸਥਾਨ ਦੇ ਵਿੱਚ ਜਿਵੇਂ ਪੰਜਾਬ 'ਚ ਇੱਕ ਮਿਸਾਲ ਖੜੀ ਕਰੀ ਸੀ ਮੈਂ ਪਹਿਲੇ ਇਮਾਨਦਾਰੀ ਵਾਲੇ ਪਾਸਿਓਂ ਵੀ, ਸਾਰੇ ਪਾਸਿਓਂ। ਮਿੱਤਰੋ, ਤੁਸੀਂ ਜਿਹੜਾ ਕੋਈ ਨਵਾਂ ਆਊਗਾ ਕਮੈਂਟਾਂ 'ਚ ਬੋਲ ਜੇ ਨਾ ਪਤਾ ਹੋਵੇ ਮੇਰੇ ਬਾਰੇ, ਅਲੱਗ ਗੱਲ ਹੈ, ਪਰ ਜਿਹੜਾ ਮੈਂਬਰ ਮੈਨੂੰ ਜਾਣਦਾ ਉਹ ਕਦੀ ਮੇਰੇ ਬਾਰੇ ਗਲਤ ਨਹੀਂ, ਕਿ ਉਹਨਾਂ ਨੂੰ ਪਤਾ ਹੈ ਕਿ ਬਾਈ ਨੇ ਇਮਾਨਦਾਰੀ ਨਾਲ ਬਾਬਿਆਂ ਦਾ ਨਾਮ ਲੈ ਕੇ ਕੰਮ ਕਰਿਆ, ਨਾ ਹੇਰਾਫੇਰੀ ਪੰਜਾਬ 'ਚ ਕਰੀ ਸੀ ਤੇ ਨਾ ਹੁਣ ਰਾਜਸਥਾਨ 'ਚ ਹੋਊਗੀ। ਬਿਲਕੁਲ ਪਾਰਦਰਸ਼ੀ ਤੇ ਸਾਫ਼ ਸੁਥਰੇ ਤਰੀਕੇ ਨਾਲ ਹੀ ਕੰਮ ਕਰਾਂਗੇ। ਪਬਲਿਕ ਮੈਨੂੰ ਪਤਾ ਬਹੁਤ ਅੱਕੀ ਪਈ ਹੈ, ਬਹੁਤ ਕੁਝ ਲੋਕਾਂ ਨਾਲ ਹੋਇਆ, ਪਰ ਨਹੀਂ, ਇੱਥੇ ਬਿਲਕੁਲ ਵੀ ਇੱਕ 0% ਹੋਇਆ, ਕੋਈ ਗੁੰਜਾਇਸ਼ ਹੀ ਨਹੀਂ ਵੀ ਕੋਈ ਕਿਸੇ ਦੀ ਸਿਫਾਰਸ਼ ਜਾਂ ਕੋਈ ਰਿਸ਼ਤੇਦਾਰ ਦਾ ਕੂਪਨ ਜਾਂ ਕਿਸੇ ਦਾ ਪੈਣਾ ਹੀ ਨਹੀਂ, ਕੋਈ ਰਿਸ਼ਤੇਦਾਰ ਕਵੇ ਵੀ ਨਾ।
ਹਾਂਜੀ, ਵੀ ਲੋਕਾਂ ਦਾ ਇਹ ਨਹੀਂ ਕਹਿ ਸਕਦੇ ਬਈ ਹਰਵਿੰਦਰ ਦਾ ਤਾਂ ਯਾਰ ਤੁਹਾਡਾ ਆਪ ਦਾ ਡਰਾ ਤੇ ਤੁਹਾਡੇ 'ਚ ਹੀ ਨਿਕਲਣਾ ਇਹ।
ਹਾਂ ਬਿਲਕੁਲ ਵੀਰੇ, ਕੁਝ ਵੀ ਇਹਦੇ ਵਿੱਚ ਕਿਸੇ ਤਰ੍ਹਾਂ ਦੇ ਕੋਈ ਰਿਸ਼ਤੇਦਾਰ ਦਾ ਕਿਸੇ ਦਾ ਕੂਪਨ ਪਵਾਉਣਾ ਹੀ ਨਹੀਂ ਹੈਗਾ। ਤੇ ਇੱਕ ਵਾਰੀ ਦੁਬਾਰੇ ਫੇਰ ਦਿਖਾ ਦਿਓ, 25 ਇਨਾਮ ਨੇ, 100 ਰੁਪਏ ਦਾ ਕੂਪਨ ਹੈ।
ਠੀਕ ਹੈ ਜੀ।
ਜੇ 500 ਦਾ ਲੈਣੇ ਹੋਏ ਗੁੰਜਾਇਸ਼ ਤੇ ਰੱਖਿਓ, ਕਿਸੇ ਤੇ ਪ੍ਰੈਸ਼ਰ ਨਹੀਂ ਵੀ ਤੁਸੀਂ 500 ਦਾ ਲਓ।
ਹਾਂਜੀ, ਹਾਂ, ਜਾਂ 500 ਹੀ ਲੈਣਾ।
ਜੇ ਤੁਹਾਡੇ ਕੋਲੇ ਗੁੰਜਾਇਸ਼ ਹੈ ਮਿੱਤਰੋ ਤਾਂ 500 ਦਾ ਲਿਓ, ਜੇ 1000 ਦੀ ਗੁੰਜਾਇਸ਼ ਹੈ 1000 ਦੇ ਲੈ ਲਓ।
ਠੀਕ ਹੈ,
ਜੇ ਤੁਹਾਡੇ ਕੋਲ ਗੁੰਜਾਇਸ਼ ਨਹੀਂ ਤਾਂ 100 ਦਾ ਜ਼ਰੂਰ ਪਾਇਓ, ਕਿ ਤੁਹਾਨੂੰ ਉਹਦੇ ਨਾਲ ਕਈ ਵਾਰੀ ਪਰਮਾਤਮਾ ਸੁਣ ਲੈਂਦਾ, ਨਿਕਲਣਾ ਜੈਨੂਅਨ ਹੈ, ਕਈ ਵਾਰੀ ਰੱਬ ਸੁਣ ਲੈਂਦਾ ਕਿ ਚਲੋ 100 ਦਾ ਜ਼ਰੂਰ ਪਾਇਓ।
ਠੀਕ ਹੈ,
ਜੇ ਗੁੰਜਾਇਸ਼ ਹੋਈ ਤਾਂ 500 ਦਾ ਪਾ ਲਿਓ, ਨਾਲ 500 ਚ ਮਿੰਨੀ ਡਰਾ ਦਾ ਵੀ ਇੱਕ ਮਿਲ ਜੂ, 8 ਵੱਡੇ ਡਰਾ ਦੇ ਮਿਲ ਜਾਣਗੇ।
ਠੀਕ ਹੈ, ਤੇ ਇਹ ਠੀਕ ਹੈ ਜੀ। ਤੇ ਬਾਕੀ ਜਾਣਕਾਰੀ ਤੁਹਾਨੂੰ ਸਾਰੀ ਦੇ ਦਿੱਤੀ ਆਪਾਂ, ਤੇ ਦੱਬ ਕੇ ਕਰ ਦਿਓ ਸ਼ੇਅਰ ਤੇ ਕਰੋ ਵੀਰ ਨੂੰ ਸਪੋਰਟ।
ਹਾਂਜੀ, ਖਿੱਚ ਦੋ, ਸਪੋਰਟ ਕਰ ਦਿਓ। ਹਾਂ, ਇਹ ਨੰਬਰ ਤੇ ਤੁਸੀਂ ਹੈਲੋ ਭੇਜਣਾ, ਬਾਕੀ ਕੰਮ ਸਾਡਾ ਹੈ। 95012 92830 ਤੇ।
ਹਾਂਜੀ, ਠੀਕ ਹੈ, ਕਰ ਦਿਓ।
Thank you, I love you ਹੈ।